ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਅਸੀਂ ਆਏ ਹਾਂ ਜੀ walsall, ਤੇ ਤੁਸੀਂ ਸਾਡੇ ਪਿੱਛੇ ਦੇਖ ਸਕਦੇ ਜੇ ਗੁਰਦੁਆਰਾ ਗੁਰੂ ਨਾਨਕ ਗੁਰਦੁਆਰਾ, ਤੇ ਅੱਜ ਆਪਾਂ ਇੱਥੇ ਦਰਸ਼ਨ ਕਰਨ ਆਏ ਹਾਂ। ਤੇ ਇਸ ਗੁਰੂ ਘਰ ਦੀ ਸਥਾਪਨਾ ਕਿਹੜੇ ਸੰਨ 'ਚ ਹੋਈ ਸੀ ਜੀ?
ਉੱਨੀ ਸੌ ਨੱਬੇ ਵਿੱਚ ਹੋਈ ਸੀ।
ਅ, ਠੀਕ ਹੈ ਜੀ, ਉੱਨੀ ਸੌ ਨੱਬੇ ਵਿੱਚ ਇਸ ਗੁਰੂ ਘਰ ਦੀ ਸਥਾਪਨਾ ਹੋਈ ਤੇ ਕਾਫੀ ਸਿੱਖ ਫੈਮਲੀਆਂ ਇੱਥੇ ਅ, ਰਹਿੰਦੀਆਂ ਨੇ। ਤਕਰੀਬਨ ਕਿੰਨੇ ਕੁ ਅੰਦਾਜ਼ਨ ਆਪਾਂ ਸਰਚ ਕੀਤਾ ਸੀ, ਕਿੰਨਾ ਕੁ?
I think ਵੀਹ ਹਜ਼ਾਰ ਦੇ ਆਸ-ਪਾਸ।
ਵੀਹ ਹਜ਼ਾਰ ਦੇ ਵਾ- ਆਸ-ਪਾਸ ਕੋਈ ਇਸ ਏਰੀਏ 'ਚ ਸਿੱਖ ਵਸੋਂ ਆ। ਤੇ ਗੁਰੂ ਘਰ ਵੀ ਬਹੁਤ ਸੋਹਣਾ ਬਣਿਆ ਹੈ।
ਦੇਖੋ, ਪਾਰਕਿੰਗ ਦੇਖੋ ਕਿੰਨੀ ਫੁੱਲ ਹੈ ਸਾਰੀ। ਕਾਫੀ ਸੰਗਤ ਆਈ ਹੈ।
ਹਾਂ, ਸੰਗਤ ਬਹੁਤ ਸੰਗਤ ਆਈ ਪਈ ਹੈ। ਤੇ ਜੇ ਸਾਨੂੰ ਪਰਮਿਸ਼ਨ ਮਿਲਦੀ ਅੰਦਰ ਵੀਡੀਓ ਬਣਾਉਣ ਦੀ ਤੇ ਤੁਹਾਨੂੰ ਵੀ ਅੰਦਰੋਂ ਵੀ ਦਰਸ਼ਨ ਕਰਾਉਂਦੇ ਆ, ਤੇ ਤੁਸੀਂ ਬਾਹਰੋਂ ਦਰਸ਼ਨ ਕਰ ਰਹੇ ਹੋ ਤੇ ਤੁਸੀਂ ਵੀਡੀਓ ਨਾਲ ਬਣੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਏਕ ਓੰਕਾਰ।
ਸਤਿਨਾਮ।
ਇਹਨਾਂ ਦਾ ਫਾਸਲਾ ਸੀ ਦੂਰ, ਅੱਗੇ ਪਿੱਛੇ, ਆਸੇ-ਪਾਸੇ ਕਿਤੇ ਕੋਈ ਗੜਬੜ ਨਾ ਹੋ ਜੇ। ਦਿੱਲੀੋਂ ਅਨੰਦਪੁਰ ਸਾਹਿਬ ਪਹੁੰਚਣਾਗਾ ਤੇ ਪਹੁੰਚਣ ਤੇ ਕੋਈ ਕਿਸੇ ਤਰ੍ਹਾਂ ਦੀ ਉਹ ਘਟਨਾ ਨਾ ਵਾਪਰ ਜਾਵੇ ਜਿਸ ਘਟਨਾ ਕਰਕੇ ਅਸੀਂ ਆਪਣੇ ਮਿਸ਼ਨ ਤੋਂ ਫੇਲ ਹੋ ਜਾਈਏ। ਇਹ ਗੁਰੂ ਦੇ ਸਿੱਖਾਂ ਦਾ ਗੁਰੂ ਤੇ ਭਰੋਸਾ। ਇੱਥੋਂ ਹੁਣ ਮਸ਼ਵਰਾ ਹੋਇਆ, ਰਾਏ ਹੋਈ ਕਿ ਜਿਹੜਾ ਸੀਸ ਆ ਉਹ ਭਾਈ ਜੈਤਾ ਜੀ ਲੈ ਕੇ ਜਾਣਗੇ ਤੇ ਜਿਹੜਾ ਧੜ ਹੈਗਾ ਉਹ ਭਾਈ ਲੱਖੀ ਸ਼ਾਹ ਵਣਜਾਰਾ ਲੈ ਕੇ ਜਾਣਗੇ। ਲੱਖੀ ਸ਼ਾਹ ਵਣਜਾਰਾ ਕੌਣ ਹੈ? ਆਪਾਂ ਸਾਰੇ ਜਾਣਦੇ ਹਾਂ, ਸਤਿਕਾਰਯੋਗ ਸਾਡੀ ਕੌਮ ਦੇ ਮਹਾਨ ਸ਼ਹੀਦ ਭਾਈ ਮਨੀ ਸਿੰਘ, ਗੁਰਮਾਨ ਗੁਰਬਾਣੀ ਦੇ ਲਿਖਾਰੀ। ਇਹ ਭਾਈ ਲੱਖੀ ਸ਼ਾਹ ਵਣਜਾਰਾ ਉਹਨਾਂ ਦਾ ਸਹੁਰਾ, ਜਾਣੀ ਕਿ ਲੱਖੀ ਸ਼ਾਹ ਵਣਜਾਰੇ ਦੀ ਧੀ ਭਾਈ ਮਨੀ ਸਿੰਘ ਨੂੰ ਵਿਆਹੀ ਹੋਈ ਹੈ। ਤੇ ਚੇਤੇ ਰੱਖਿਓ, ਗੁਰੂ ਪਾਤਸ਼ਾਹ ਮਿਹਰ ਕਰੇ ਤੇ ਹੁਣ ਇਸ ਟਾਈਮ ਤੇ ਭਾਵੇਂ ਇਹ ਬਹੁਤ ਵੱਡਾ ਸ਼ਾਹੂਕਾਰ ਆ, ਵਪਾਰੀ ਆ, ਪਰ ਇਹਨੇ ਆਪਣੇ ਕਾਰੋਬਾਰ ਦੀ, ਆਪਣੇ ਵਪਾਰ ਦੀ ਨਾ ਪਰਵਾਹ ਕਰਦਿਆਂ ਹੋਇਆਂ ਨਾ ਪਰਵਾਹ ਕਰਦਿਆਂ ਹੋਇਆਂ ਗੁਰੂ ਸਾਹਿਬ ਦੀ ਸੇਵਾ ਕਰਨ ਦੇ ਲਈ ਆਪਣਾ ਆਪਾ ਕੁਰਬਾਨ ਕਰ ਦਿੱਤਾ। ਕਈ ਵਾਰ ਨਾ ਜਦੋਂ ਗੁਰੂ ਦੀ ਸੇਵਾ ਕਰਨ ਦਾ ਸਮਾਂ ਆਉਂਦਾ, ਅਸੀਂ ਸੋਚਦੇ ਹੁੰਨੇ ਆ ਜੇ ਇਵੇਂ ਕਰ ਲਿਆ ਤਾਂ ਆਹ ਨੁਕਸਾਨ ਹੋਊ, ਇਵੇਂ ਕਰ ਲਿਆ ਆਹ ਨੁਕਸਾਨ ਹੋਊਗਾ। ਜਿੱਦਾਂ ਮੈਂ ਹੁਣ ਦੀ ਵਰਤੀ ਘਟਨਾ ਤੁਹਾਨੂੰ ਦੱਸ ਦਿੰਨਾਗਾ, ਜਿਵੇਂ ਪੰਜਾਬ ਦੀ ਧਰਤੀ ਤੇ ਹੜ੍ਹ ਆਏ, ਹੜ੍ਹ ਆਏ ਜਾਂ ਲਿਆਂਦੇ ਗਏ, ਉਹ ਚਲੋ ਵਿਸ਼ਾ ਅਲੱਗ ਹੈਗਾ। ਤੇ ਤਾਹਾਂ ਤੋਂ ਡਰ ਸੀ ਬਹੁਤਿਆਂ ਨੂੰ ਵੀ ਜੇ ਅਸੀਂ ਕੋਈ ਕਿਸੇ ਤਰ੍ਹਾਂ ਦੀ ਹੈਲਪ ਕਰਾਂਗੇ ਤਾਂ ਸ਼ਾਇਦ ਸਾਡੀਆਂ ਕੁਰਸੀਆਂ ਨਾ ਖੋਹੀਆਂ ਜਾਣ। ਸੀ ਵੀ ਡਰ ਵੀ ਜੇ ਤੁਸੀਂ ਹੈਲਪ ਕਰੋਗੇ ਤੁਹਾਡੇ ਅਹੁਦੇ ਵਾਪਸ ਲੈ ਲਾਂਗੇ। ਪਰ ਚੇਤੇ ਰੱਖਿਓ, ਬਹੁਤੇ ਨੇ ਉਹ ਜਿਨ੍ਹਾਂ ਨੇ ਬੇਪਰਵਾਹ ਹੋ ਕੇ ਸੇਵਾ ਕੀਤੀ ਹੈ। ਸਾਨੂੰ ਕੋਈ ਕਿਸੇ ਦਾ ਡਰ ਭੈ ਨਹੀਂ। ਅਸੀਂ ਆਪਣੇ ਲੋਕਾਂ ਨਾਲ, ਆਪਣੇ ਪੰਜਾਬੀਆਂ ਨਾਲ, ਆਪਣੇ ਭਾਈਚਾਰੇ ਨਾਲ ਦੁੱਖ ਤਕਲੀਫ ਦੇ ਵਿੱਚ ਹਰ ਹਾਲਾਤਾਂ ਵਿੱਚ ਖੜਾਂਗੇ। ਬੇਪਰਵਾਹ ਹੋ ਗਏ, ਵਿੱਚ ਡਰ ਗਏ। ਹੁਣ ਲੱਖੀ ਸ਼ਾਹ ਉਹ ਰੱਬੀ ਪਿਆਰਾ ਗਾ ਜਿਹਨੇ ਬੇਪਰਵਾਹ ਹੋ ਕੇ ਇਹ ਸੇਵਾ ਆਪਣੇ ਜਿੰਮੇ ਲੈ ਲਈ। ਉਸ ਟਾਈਮ ਤੇ ਬਹੁਤ ਵੱਡਾ ਇਹਦਾ ਕਾਰੋਬਾਰ ਆ। ਗੁਰੂ ਕਿਰਪਾ ਕਰੇ, ਧੜ ਦੀ ਜ਼ਿੰਮੇਵਾਰੀ ਇਹਨਾਂ ਨੇ ਲੈ ਲਈ। ਕਹਿੰਦੇ ਅਸੀਂ ਗੁਰੂ ਸਾਹਿਬ ਦਾ ਧੜ ਲੈ ਕੇ ਆਪਣੇ ਘਰ ਆਵਾਂਗੇ, ਸੰਸਕਾਰ ਦੀ ਜ਼ਿੰਮੇਵਾਰੀ ਸਾਡੀ ਹੈ। ਸਤਿਗੁਰੂ ਪਾਤਸ਼ਾਹ ਮਿਹਰ ਕਰੇ।
ਰਹਿ ਬਣਾ ਕੇ ਅੱਧੀ ਰਾਤ ਨੂੰ ਆ ਗਏ ਗੱਡੇ ਲੈ ਕੇ। ਕਾਫੀ ਗੱਡਿਆਂ ਦੀ ਗਿਣਤੀ ਹੈ, ਸੌ ਗੱਡੇ ਦੀ ਗਿਣਤੀ ਵੀ ਕੀਤੀ ਹੈ, ਪੰਜਾਹ ਦੀ ਵੀ ਕੀਤੀ। ਕੱਪੜਿਆਂ 'ਚ ਲਪੇਟ ਕੇ ਇੱਥੋਂ ਪਹਿਲਾਂ ਦਿਲਵਾਲੀ ਮੁਹੱਲੇ ਵਿੱਚ ਗਿਆ, ਉੱਥੇ ਥੋੜੀ ਸੈਟਿੰਗ ਕਰਕੇ ਫਿਰ ਅੱਗੇ ਅਨੰਦਪੁਰ ਸਾਹਿਬ ਨੂੰ ਚਾਲੇ ਪਾ ਦਿੱਤੇ ਤੇ ਗੁਰੂ ਅੱਗੇ ਇੱਕੋ ਹੀ ਅਰਦਾਸ ਕੀਤੀ ਜਿਹੜੀ ਅੱਜ ਆਪਾਂ ਹੁਕਮਨਾਮਾ ਸਾਹਿਬ ਦੇ ਵਿੱਚ ਪੜ੍ਹੀ ਆ, ਕੋਈ ਨਾ ਪਹੁੰਚਣ ਹਾਰਾ ਦੂਜਾ ਆਪਣੇ ਸਾਹਿਬ ਕਾ ਭਰਵਾਸਾ। ਜਿਨ੍ਹਾਂ ਨੂੰ ਆਪਣੇ ਸਾਹਿਬ ਤੇ ਆਪਣੇ ਮਾਲਕ ਤੇ ਭਰੋਸਾ ਹੋਵੇ ਉਹਨਾਂ ਦਾ ਕੋਈ ਬਾਲ ਵਿੰਗਾ ਵੀ ਨਹੀਂ ਕਰ ਸਕਦਾ। ਤਾਤੀ ਵਾਉ ਨਾ ਲੱਗੀ ਪਾਰ ਬ੍ਰਹਮ ਸ਼ਰਣਾਈ ਚੌ ਗਿਰਦ ਹਮਾਰਾ ਰਾਮ ਕਰ ਦੁੱਖ ਲੱਗੇ ਨਾ ਭਾਈ। ਤੇ ਲੱਖੀ ਸ਼ਾਹ ਵਣਜਾਰਾ ਆਪਣੇ ਘਰ ਪਹੁੰਚ ਗਿਆ। ਆਪਣੇ ਘਰ ਆ ਕੇ ਬੜਾ ਮਾੜਾ ਕੰਮ ਹੋਇਆ, ਸਭ ਕੁਝ ਮੱਚ ਗਿਆ ਕਿ ਕੁਝ ਬਚਿਆ ਵੀ ਆ। ਹੁਣ ਲੋਕਾਂ ਦਾ ਦਰਦ ਵੰਡਾਉਣ ਦੀ ਇਹ ਲਹਿਜਾ ਨਾ, ਗੱਲ ਕਰਨ ਦਾ ਤਰੀਕਾ ਵੀ ਕੁਝ ਬਚਿਆ। ਤੇ ਲੱਖੀ ਸ਼ਾਹ ਆਪਣੇ ਪੁੱਤਾਂ ਸਮੇਤ ਆਪਣੇ ਪਰਿਵਾਰ ਸਮੇਤ ਘਰ ਤੋਂ ਬਾਹਰ ਖੜਾ ਇੱਕੋ ਹੀ ਗੱਲ ਕਹਿ ਰਿਹਾ, ਸਭ ਕੁਝ ਹੀ ਬਚ ਗਿਆ, ਵਿਗੜਿਆ ਤਾਂ ਕੁਝ ਵੀ ਨਹੀਂ, ਸਭ ਕੁਝ ਹੀ ਬਚ ਗਿਆ। ਲੋਕ ਹੈਰਾਨ ਵੀ ਅਸੀਂ ਕਹਿੰਦੇ ਕੁਝ ਬਚਿਆ, ਸਾਰਾ ਘਰ ਮੱਚ ਗਿਆ। ਕਹਿੰਦਾ ਸਭ ਕੁਝ ਹੀ ਬਚ ਗਿਆ, ਵਿਗੜਿਆ ਕੁਝ ਵੀ ਨਹੀਂ। ਪਰ ਉਸ ਟਾਈਮ ਤੇ ਨਹੀਂ, ਇਸ ਗੱਲ ਦਾ ਬਾਅਦ 'ਚ ਪਤਾ ਲੱਗਿਆ ਵੀ ਕਿਵੇਂ ਸਭ ਕੁਝ ਬਚਿਆ, ਕਿਉਂਕਿ ਮੈਂ ਆਪਣੀ ਸੇਵਾ ਦੇ ਵਿੱਚ ਗੁਰੂ ਤੇ ਭਰੋਸਾ ਰੱਖ ਕੇ ਸਫਲ ਹੋ ਗਿਆ। ਪਰ ਚੇਤੇ ਰੱਖਿਓ, ਜਿਨ੍ਹਾਂ ਨੇ ਗੁਰੂ ਨੂੰ ਮੁੱਖ ਰੱਖ ਕੇ ਗੁਰੂ ਕਰਕੇ ਸੇਵਾ ਕੀਤੀ, ਸਿਮਰਨ ਕੀਤਾ, ਬਾਣੀ ਨਾਲ ਜੁੜੇ, ਦਿਲੋਂ ਮੁਹੱਬਤ ਗੁਰੂ ਨੂੰ ਕੀਤੀ, ਤੇ ਗੁਰੂ ਨੇ ਉਹਨਾਂ ਦੇ ਘਰ ਅਜਿਹੇ ਬਣਾ ਦਿੱਤੇ, ਰਹਿੰਦੀ ਦੁਨੀਆ ਤੱਕ ਉਹ ਘਰ ਕਦੇ ਟੁੱਟਣਗੇ ਨਹੀਂ। ਉਹ ਅੱਜ ਘਰ
Waheguru, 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 Waheguru. You find your way, you find your way, you find your way, you find your way. Waheguru, Waheguru.
Nanak ਆਇਆ ਧਰਤੀ ਤੇ ਚਾਨਣ ਲੈ ਕੇ ਆਇਆ, ਧਰਮ ਦੀ ਰਾਹੀ ਦੱਸ ਗਿਆ, ਸੱਚ ਦੀ ਜੋਤ ਜਗਾਇਆ, ਸੱਚ ਸੰਤੋਖ ਤੇ ਦਇਆ ਦੀ ਨੀਂਹ ਰੱਖੀ ਜੋ ਗਹਿਰੀ, ਕਰਤਾਰਪੁਰ ਵਸਾਇਆ ਫਿਰ ਜਿਸ ਦੀ ਮਹਿਮਾ ਨਿਆਰੀ। ਸਿਰਫ ਮੰਦਰ ਨਾ ਮਸੀਤ, ਨਾਨਕ ਨੇ ਸਭ ਨੂੰ ਮਿਲਾਇਆ। ਇੱਕ ਨੂਰ ਤੇ ਸਭ ਜਗ ਉਪਜਿਆ, ਇਹ ਪਿਆਰ ਦਾ ਰਾਹ ਸਿਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਤੁਹਾਨੂੰ ਦੱਸਦਾ ਜਾਵਾਂ ਕਿ ਇਹ ਵੋ ਇਹ ਗੁਰਦੁਆਰਾ walsall ਦੇ ਦਿਲ ਵਿੱਚ ਸਥਿਤ ਹੈ। ਇਹ ਸਿਰਫ ਇੱਕ ਇਮਾਰਤ ਨਹੀਂ, ਇੱਕ ਅਜਿਹਾ ਪਵਿੱਤਰ ਸਥਾਨ ਹੈ ਜਿੱਥੇ ਰੂਹਾਨੀਅਤ, ਸੇਵਾ ਅਤੇ ਸਮਰਪਣ ਇਕੱਠੇ ਹੋ ਜਾਂਦੇ ਹਨ। ਇਸ ਗੁਰਦੁਆਰਾ ਸਾਹਿਬ ਦੀ ਯਾਤਰਾ ਬਾਰੇ ਮੈਂ ਦੱਸਦਾ ਜਾਵਾਂ ਤੇ ਇਹ ਗੁਰਦੁਆਰਾ ਸਾਹਿਬ ਦੀ ਯਾਤਰਾ ਉੱਨੀ ਸੌ ਬਾਹਠ ਵਿੱਚ ਸ਼ੁਰੂ ਹੋਈ, ਜਦੋਂ ਸਿੱਖ ਭਾਈਚਾਰੇ ਨੇ ਐਤਵਾਰੀ ਸੰਗਤ ਰੱਖਣ ਲਈ ਇੱਕ ਨਿੱਕੇ ਜਿਹੇ ਕਲੱਬ ਨੂੰ ਕਲੱਬ ਵਿੱਚ ਇਹ ਸੇਵਾ ਸ਼ੁਰੂ ਕੀਤੀ। ਉੱਨੀ ਸੌ ਚੌਂਹਠ ਵਿੱਚ ਬਣੀ ਪਹਿਲੀ ਪ੍ਰਬੰਧਕ ਕਮੇਟੀ ਨੇ ਇੱਕ ਪੂਰੇ ਸਾਲ ਸਮੇਂ ਵਾਲੇ ਗ੍ਰੰਥੀ ਜੀ ਨੂੰ ਰੱਖਿਆ ਤੇ ਉੱਨੀ ਸੌ ਇਕਹੱਤਰ ਵਿੱਚ ਨਵੇਂ ਗੁਰਦੁਆਰਾ ਸਾਹਿਬ ਦਾ ਨਿਰਮਾਣ ਹੋਇਆ। ਸਾਲ ਦਰ ਸਾਲ ਗੁਰਦੁਆਰਾ ਸਾਹਿਬ ਦੇ ਕਿੰਨੇ ਸਾਰੇ ਵਿਕਾਸ ਕੀਤੇ ਗਏ। ਦੋ ਹਜ਼ਾਰ ਸੱਤ ਵਿੱਚ ਇੱਕ ਨਵਾਂ ਆਦਿ ਆਧੁਨਿਕ ਇਮਾਰਤ ਬਣੀ, ਜੋ ਅੱਜ ਗੁਰਦੁਆਰੇ ਦੀ ਸ਼ਾਨ ਹੈ। ਇਹ ਧਾਰਮਿਕ ਆਸਥਾ ਹੀ ਨਹੀਂ, ਇਹ ਸਥਾਨ ਸੇਵਾ, ਲੰਗਰ ਅਤੇ ਸਿੱਖਿਆ ਦੇ ਕੇਂਦਰ ਵਜੋਂ ਵੀ ਜਾਣਿਆ ਜਾਂਦਾ ਹੈ। ਇੱਥੇ ਹਰ ਦਿਨ ਲੰਗਰ ਲੱਗਦਾ ਹੈ। ਕੋਈ ਵੀ ਕਿਸੇ ਵੀ ਜਾਤ, ਧਰਮ ਜਾਂ ਪਿਛੋਕੜ ਵਾਲੇ ਵਿਅਕਤੀ ਲਈ ਇੱਥੇ ਲੰਗਰ ਉਪਲਬਧ ਰਹਿੰਦਾ ਹੈ। ਗੁਰਦੁਆਰਾ ਸਾਹਿਬ ਵਿੱਚ ਪੰਜਾਬੀ ਅਤੇ ਗੁਰਮਤਿ ਕਲਾਸਾਂ, ਸਮੂਹਿਕ ਅਰਦਾਸਾਂ ਅਤੇ ਕੀਰਤਨ ਦਰਬਾਰ ਅਤੇ ਧਾਰਮਿਕ ਸਮਾਗਮ ਹੁੰਦੇ ਰਹਿੰਦੇ ਹਨ। ਸਾਲ ਦੋ ਹਜ਼ਾਰ ਤੇਈ ਵਿੱਚ ਗੁਰੂ ਨਾਨਕ ਗੁਰਦੁਆਰਾ walsall ਨੇ ਆਪਣੇ ਸੱਠ ਸਾਲਾਂ ਦੀ ਸੇਵਾ ਨੂੰ ਮਨਾਇਆ, ਜੋ ਸਿੱਖ ਧਰਮ ਅਤੇ ਪ੍ਰਵਾਸੀ ਭਾਈਚਾਰੇ ਲਈ ਇੱਕ ਵੱਡਾ ਮੀਲ ਪੱਥਰ ਹੈ। ਇਹ ਗੁਰਦੁਆਰਾ ਸਿਰਫ ਸਿੱਖ ਭਾਈਚਾਰੇ ਲਈ ਹੀ ਨਹੀਂ, ਸਗੋਂ ਹਰ ਉਸ ਵਿਅਕਤੀ ਲਈ ਖੁੱਲ੍ਹਾ ਹੈ ਜੋ ਸ਼ਾਂਤੀ, ਪਿਆਰ ਅਤੇ ਸੇਵਾ ਦੀ ਲੋੜ ਰੱਖਦਾ ਹੈ। ਅਸੀਂ ਤੁਹਾਨੂੰ ਸੰਧੂ ਫੈਮਿਲੀ ਵੱਲੋਂ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਇੱਕ ਵਾਰ ਜ਼ਰੂਰ ਇਸ ਗੁਰੂ ਘਰ ਦੀ ਹਾਜ਼ਰੀ ਭਰੋ ਤੇ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਸਾਡੀ ਵੀਡੀਓ ਵੀ ਅੱਛੀ ਲੱਗੀ ਹੋਏਗੀ ਵਾਹਿਗੁਰੂ ਦੇ ਗੁਰੂ ਘਰ ਦੇ ਦਰਸ਼ਨ ਕਰਕੇ। ਤੇ ਤੁਸੀਂ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹੋਰ ਵੀ ਸਿੱਖ ਸੰਗਤ ਜਿੱਥੇ ਵੀ ਦੁਨੀਆ ਵਿਦੇਸ਼ਾਂ ਵਿੱਚ ਵੱਸਦੀ ਹੈ, ਉਹ ਇਸ ਗੁਰੂ ਘਰ ਦੇ ਦਰਸ਼ਨ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguru, Waheguru, Waheguru.
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ। ਤੇ ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਤੁਹਾਨੂੰ ਗੁਰੂ ਘਰਾਂ ਦੇ ਦਰਸ਼ਨ ਕਰਾ ਰਹੇ ਹਾਂ, ਇਸੇ ਲੜੀ ਨੂੰ ਅੱਗੇ ਵਧਾਉਂਦੇ ਹੋਏ ਆਪਾਂ ਗਏ ਸੀ walsall ਤੇ ਉੱਥੋਂ ਦੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਏ ਨੇ। ਤੇ ਗੁਰਦੁਆਰਾ ਸਾਹਿਬ ਦਾ ਨਾਮ ਸੀ ਗੁਰੂ ਨਾਨਕ ਗੁਰਦੁਆਰਾ walsall। ਤੇ ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਅੱਛੀ ਲੱਗੇ, ਤੇ ਜੇ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਕੇ ਵਧੀਆ ਲੱਗਾ, ਆਨੰਦ ਆਇਆ, ਤੇ ਪਲੀਜ਼ ਇਹ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਚੈਨਲ ਦਾ ਨਾਮ ਹੈ SANDHU FAMILY TRAVEL VLOG, ਤਾਂ ਜੋ ਤੁਹਾਡੇ ਵਾਸਤੇ ਆਪਾਂ ਹੋਰ ਨਵੀਂ ਤੋਂ ਨਵੀਂ ਵੀਡੀਓ ਵਿੱਚ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਰਹੀਏ। ਤੇ ਤੁਸੀਂ ਬਣੇ ਰਹੋ ਅਗਲੀ ਵੀਡੀਓ ਤੱਕ, ਤੁਹਾਨੂੰ ਮਿਲਦੇ ਹਾਂ ਅਗਲੀ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।